ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਛੋਟੀ ਉਮਰ 'ਚ ਇੱਕ ਪਾਲਕ ਕੱਟੀ ਲੈ ਕੇ ਆਏ ਹਾਂ। ਵੀਰਾਂ ਦੇ ਬਹੁਤ ਫੋਨ ਆਏ ਵੀ ਪਾਲਕ ਕੱਟੀ ਲੈਣੀ ਹੈ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਟੌਪ ਦੇ ਸੀਮਨ ਦੀ ਕੱਟੀ ਹੈ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ ਪਹਿਲਾਂ।
ਐਡਰੈਸ ਬਾਈ ਰੂੜੇਕੇ ਕਲਾਂ, ਜਸਪਾਲ ਸਿੰਘ।
ਪਿੰਡ ਰੂੜੇਕੇ ਕਲਾਂ। ਨਾਂ ਕੀ ਹੈ ਭਰਾ ਆਪਣਾ? ਨਾਂ ਜਸਪਾਲ। ਤੇ ਕਿੰਨੀ ਕੁ ਉਮਰ ਹੈ ਵੀਰੇ ਕੱਟੀ ਦੀ?
ਉਮਰ ਬਾਈ ਇਹਦੀ ਐ ਮੰਨ ਵੀ 10 ਮਹੀਨੇ।
10 ਕੁ ਮਹੀਨੇ ਦੀ ਉਮਰ ਆ। ਮੋਬਾਈਲ ਨੰਬਰ ਕਿੰਨਾ ਆਪਣਾ?
99683 06740।
99683 06740 ਵੀਰ ਦਾ ਮੋਬਾਈਲ ਨੰਬਰ ਹੈ।
06740।
ਵੀਰੇ ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਛੋਟੀ ਉਮਰ 'ਚ ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਕੱਟੀ ਹੈ। ਜਿਹੜੇ ਵੀਰਾਂ ਦੇ ਬਹੁਤ ਫੋਨ ਆਏ ਵੀ ਆਪਾਂ ਪਾਲਣ ਵਾਲੀ ਕੱਟੀ ਲੈਣੀ ਆ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੀ ਹੈ। ਬਿਲਕੁਲ ਬੇਦਾਗ ਕੱਟੀ, ਚਾਰ ਹੀ ਥਣ ਨੇ, ਕੋਈ ਫੁੱਟ ਛਾਂਕ ਨਹੀਂ ਹੈਗੀ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਇੱਕ ਵਾਰੀ ਫੋਨ ਤੇ ਜ਼ਰੂਰ ਰਾਬਤਾ ਕਰ ਲਿਓ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਕੱਟੀ, ਚੰਗੀ ਸਟਰਕਚਰ, ਪੈਰਾਂ ਪੂਰਾਂ ਦੀ ਬਿਲਕੁਲ ਸਿੱਧੀ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਮਜ਼ਬੂਤ ਹੈ ਕੱਟੀ ਦੀ। ਛੋਟੀ ਉਮਰ, ਕਿੰਨੀ ਕੁ ਉਮਰ ਹੈ ਵੀਰੇ ਇਹਦੀ?
10 ਮਹੀਨੇ ਆ ਬਈ।
10 ਮਹੀਨਿਆਂ ਦੀ।
ਹਾਂ, ਦੁੱਧ ਪਰ ਹੁਣ ਵੀ ਇਹਨੂੰ ਪਿਆਉਣੇ ਆ ਮੂੰਹ।
ਇਹਦੀ ਮਾਦਰ ਹੈਗੀ ਆਪਣੇ ਕੋਲੇ?
ਹਾਂ ਬਾਈ, ਉਹ ਸਿਰੇ ਤੇ ਖੜੀ ਹੈ ਜੀ ਮਾਂ।
ਦੁੱਧ ਦਾ ਕੰਮ ਆ ਵੀਰਾਂ ਦਾ, ਆਹ ਦੇਖ ਸਕਦੇ ਹੋ ਦੋਸਤੋ। ਆਹ ਵੀਰੇ 2 ਨੰਬਰ ਵਾਲੀ ਮੱਝ ਦੀ ਕੱਟੀ ਆ ਦੋਸਤੋ।
ਹਾਂ ਹਾਂ,
ਤੇ ਕਿੰਨਾ ਕੁ ਦੁੱਧ ਆ ਵੀਰੇ ਇਹਦੀ ਮਾਂ ਥੱਲੇ?
ਇਹਦੀ ਮਾਂ ਥੱਲੇ ਬਾਈ 15 ਕਿਲੋ ਦੁੱਧ ਆ।
15 ਕੁ ਕਿਲੋ ਦੁੱਧ ਮਾਤਾ ਥੱਲੇ ਹੈਗਾ, 10 ਕੁ ਮਹੀਨੇ ਦੀ ਉਮਰ ਆ। ਰੇਟ ਕੀ ਹੋਊਗਾ ਭਰਾ ਵਾਜਬ ਯਾਰ?
ਰੇਟ ਬਾਈ 27,000 ਰੁਪਏ ਦਾ, ਜਮਾ ਜਾਇਜ਼ ਬਾਈ, ਜਮਾ ਮਾਨਤਨ ਵਾਲਾ ਕੰਮ ਹੀ ਕਰਿਆ ਬਾਈ, ਐਵੇਂ ਆਪਾਂ ਨਹੀਂ ਬਾਈ ਯਾਰ, ਬਸ ਮਾਂ ਤਾਂ ਮਾਂ
ਜੈਸ ਨੂੰ ਜਮਾ ਮਾਨਤਾਨ ਵਾਲਾ ਕੰਮ ਕਰਦੇ ਵੀਰੇ। 25 ਦੀ ਹੋ ਜੂਗੀ ਭਰਾ? ਪਾਲਣ ਵਾਲੇ ਵੀਰਾਂ ਖਾਤਰ ਆਫਰ ਹੀ ਆਪਾਂ ਪਹਿਲੀ ਵੀਡੀਓ ਆਪਣੇ ਚੈਨਲ ਤੇ ਵੀਰੇ। ਹੋ ਜੂ 25 ਦੀ?
ਕਰ ਦਾਂਗੇ ਬਾਈ ਮਾਨਤਾਨ।
25,000 ਦੀ ਵੀਰ ਕਹਿੰਦੇ ਆਪਾਂ ਦੇ ਦਿਆਂਗੇ। ਵੀਰੇ ਖੋਲ ਕੇ ਗੇੜਾ ਇੱਕ ਹੋਰ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਇੱਕ ਵਾਰ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਕੱਟੀ, 10 ਕੁ ਮਹੀਨੇ ਕੱਟੀ ਦੀ ਉਮਰ ਆ ਵੀਰ ਕਹਿੰਦਾ। ਤੋਰੇ ਤਾਰੇ ਦੀ ਬਿਲਕੁਲ ਸਾਫ਼, ਚੰਗੀ ਸਮੀ ਭਲੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਇਹਨੂੰ ਲੈ ਚਲੋ।